ਪਾਲਕ ਤੋੜ ਰਹੀ ਆ, ਕੀ ਬਣਾਏਗੀ? ਸਾਗ?
ਹੋਰ ਆ ਗਏ ਤੁਸੀਂ?
ਹਾਂ, ਤੜਾਵਾਂ ਮੈਂ?
ਨਾ ਨਾ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀਗੀ।
ਹਾਂ ਦੱਸ।
ਮੰਮੀ ਦਾ ਨਾ ਫੋਨ ਆਇਆ ਸੀਗਾ, ਆਪਾਂ ਛੋਟੀ ਵਾਸਤੇ ਮੁੰਡਾ ਨਹੀਂ ਦੇਖ ਕੇ ਆਏ ਸੀਗੇ ਉਦੋਂ, ਉਹਨਾਂ ਨੇ ਹੁਣ ਵਿਆਹ ਮੰਗ ਲਿਆ ਤੇ ਪੰਦਰਾਂ ਕੁ ਦਿਨਾਂ ਤੱਕ ਵਿਆਹ ਰੱਖਿਆ ਹੋਇਆ।
ਹਾਂ ਹਾਂ ਹਾਂ, ਫਿਰ ਇਹ ਤਾਂ ਖੁਸ਼ੀ ਵਾਲੀ ਗੱਲ ਹੈ, ਇਹਦਾ ਮਤਲਬ ਆਪਾਂ ਨੂੰ ਵਿਆਹ ਆ ਗਿਆ।
ਹਾਂਜੀ, ਮੈਂ ਨਾ ਤੁਹਾਨੂੰ ਐਂ ਕਹਿੰਦੀ ਸੀ, ਆਪਾਂ ਅੱਜ ਸ਼ਾਪਿੰਗ ਕਰਨ ਚੱਲੀਏ?
ਸ਼ਾਪਿੰਗ ਕੀ ਕੀ ਲੈਣਾ ਤੈਂ?
ਬਸ ਦੋ ਹੀ ਸੂਟ ਲਵਾਂਗੀ, ਇੱਕ ਜਾਗੋ 'ਚ ਪਾਉਣ ਨੂੰ ਤੇ ਇੱਕ ਬਰਾਤ 'ਚ ਪਾਉਣ ਨੂੰ, ਤੇ ਥੋੜਾ ਮੋਟਾ ਮੇਕਅਪ ਦਾ ਸਮਾਨ ਲਵਾਂਗੀ, ਇੱਕ ਜੁੱਤੀ।
ਅੱਛਾ, ਜੇ ਆਪਾਂ ਥੋੜ੍ਹੇ ਕੁ ਦਿਨਾਂ ਤੱਕ ਵਗ ਚਲੀਏ?
ਔਖਾ ਹੋ ਜਾਊਗਾ, ਸੂਟ ਸਮਾਉਣੇ ਵੀ ਦੇਣੇ ਆ, ਐ ਨਹੀਂ ਪਤਾ ਮੰਮੀ ਮੈਨੂੰ ਫੋਨ ਕਰਕੇ ਪਹਿਲਾਂ ਬੁਲਾ ਲੇ ਕੰਮ ਵਾਸਤੇ।
ਅੱਛਾ, ਫਿਰ ਆਪਾਂ ਨੂੰ ਨੀਂਦਾ ਵੀ ਪਾਉਣਾ ਪਊ ਹਨੀ।
ਹਾਂਜੀ, ਉਹ ਤਾਂ ਪਾਉਣਾ ਹੀ ਪਊਗਾ।
ਚੱਲ ਤੂੰ ਐਂ ਕਰ, ਤੂੰ ਹੋ ਤਿਆਰ ਐਨੇ, ਮੈਂ ਆਇਆ ਪੰਦਰਾਂ ਕੁ ਮਿੰਟ 'ਚ, ਮੈਂ ਪਿੰਡ ਤੱਕ ਜਾਇਆ ਮਾੜਾ ਜਿਹਾ, ਠੀਕ ਆ?
ਸੱਚੀ?
ਹਾਂ ਹਾਂ, ਕੋਈ ਚੱਕਰ ਨਹੀਂ, ਆਪਾਂ ਚੱਲਦੇ। ਤੂੰ ਇਹਨੇ ਕੱਪੜੇ ਪਾ, ਮੈਂ ਦਸ ਕੁ ਮਿੰਟ 'ਚ ਜਾਇਆ ਪਿੰਡ 'ਚ, ਠੀਕ ਆ? ਬਲਵਿੰਦਰ ਬਾਈ, ਬਲਵਿੰਦਰ ਬਾਈ, ਬਾਈ
ਹੈਲੋ, ਕੌਣ ਹੈ ਭਾਈ?
ਸਤਿ ਸ਼੍ਰੀ ਅਕਾਲ ਜੀ।
ਅੱਛਾ, ਹੋਰ ਦੀਪੇ ਕੀ ਹਾਲ ਨੇ?
ਵਧੀਆ ਜੀ ਵਧੀਆ।
ਹੋਰ ਕਿਵੇਂ ਆਉਣੇ ਹੋਏ ਫੌਜੀ ਕੋਲੇ?
ਬਾਈ ਪੈਸਿਆਂ ਦੀ ਲੋੜ ਪੈ ਗਈ ਥੋੜ੍ਹੇ ਜਿਹੇ, ਤੀਹ ਕੁ ਹਜ਼ਾਰ ਰੁਪਏ ਚਾਹੀਦੇ।
ਤੈਨੂੰ ਕੀ ਜ਼ਰੂਰਤ ਪੈ ਗਈ ਪੈਸੇ ਦੀ?
ਦੇਖ ਲੈਂਦੇ ਜੀ, ਮੈਨੂੰ ਨਾ ਜੀ ਮੇਰੀ ਸਾਲੀ ਦਾ ਵਿਆਹ ਆ ਗਿਆ ਜੀ, ਉੱਤਾ ਸਾਨੂੰ ਉੱਥੇ ਕੱਪੜਾ ਲੀੜਾ ਵੀ ਲੈਣਾ ਪੈਣਾ, ਥੋੜ੍ਹਾ ਮੋਟਾ ਨਿਊ ਦਾ ਵੀ ਪਾਉਣਾ ਪਊਗਾ ਜੀ।
ਦੀਪੇ ਔਖਾ ਹੈ। ਐਂ ਕਰ ਦੀਪੇ, ਆਪਣੇ ਪਿੰਡ ਕਾਲਾ ਹੈ ਉਹ ਸੱਜਣ ਦਾ ਮੁੰਡਾ, ਉਹ ਖੇਤ ਅ, ਅ, ਚ ਘਰ ਪਾਇਆ ਹੋਇਆ ਉਹਨਾਂ ਨੇ, ਉਹ ਪੈਸੇ ਵਿਆਜ ਤੇ ਦਿੰਦਾ ਹੈ, ਉਹਦੇ ਕੋਲੋਂ ਮਿਲ ਜਾਣਗੇ ਤੈਨੂੰ।
ਅੱਛਾ ਜੀ। ਹਾਂ ਜੀ ਹਾਂ, ਮੈਨੂੰ ਪਤਾ ਜੀ। ਅੱਛਾ ਜੀ, ਚਲੋ ਠੀਕ ਆ ਜੀ, ਚੰਗਾ ਜੀ। ਯਾਰ ਜੇ ਕਾਲਾ ਬਾਈ ਪੈਸੇ ਦਊਗਾ ਵਿਆਜ ਤੇ, ਉਹ ਤਾਂ ਕੋਈ ਨਾ ਕੋਈ ਚੀਜ਼ ਧਰਾਊਗਾ। ਚੀਜ਼ ਕੀ ਲਵਾਂ? ਐਂ ਕਰਦਾ, ਮੇਰੇ ਵਿਆਹ ਵਾਲਾ ਕੜਾ ਲੈ ਜਾਣਾ ਮਨਿੰਦਰ ਤੋਂ ਚੋਰੀ, ਫੇਰ ਇਹ ਬਾਈ ਪੈਸੇ ਦਊਗਾ, ਨਹੀਂ ਮੈਨੂੰ ਕਿਹਨੇ ਪੈਸੇ ਦੇਣੇ ਨੇ। ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ ਦੀਪੇ?
ਵਧੀਆ ਜੀ ਵਧੀਆ, ਤੁਸੀਂ ਦੱਸੋ ਜੀ।
ਬਹਿ ਜਾ। ਕਿਵੇਂ ਚੱਲਦਾ ਤੇਰਾ ਕੰਮ ਕਾਰ?
ਬਸ ਕੰਮ ਕਾਰ ਤਾਂ ਚੱਲੀ ਜਾਂਦਾ ਜੀ।
ਹੋਰ ਸੁਣਾ, ਤੂੰ ਮੇਰੇ ਕੋਲ ਕਿਵੇਂ ਆਇਆ?
ਮੈਂ ਤਾਂ ਜੀ ਤਾਂ ਆਇਆ, ਮੇਰੀ ਨਾ ਸਾਲੀ ਦਾ ਵਿਆਹ ਆ ਗਿਆ, ਇੱਕੋ ਦਮ ਆ ਗਿਆ, ਬਸ ਆ ਵੀਹ ਕੁ ਦਿਨਾਂ ਤੱਕ। ਮੈਨੂੰ ਨਾ ਜੀ ਪੈਸਿਆਂ ਦੀ ਲੋੜ ਆ, ਜੇ ਤੀਹ ਹਜ਼ਾਰ ਰੁਪਏ ਦੇ ਤੋਂ ਤੁਹਾਡੀ ਮਿਹਰਬਾਨੀ ਹੋਊਗੀ, ਤੁਹਾਨੂੰ ਚਾਰ ਮਹੀਨਿਆਂ ਤੱਕ ਮੋੜ ਦੂੰ।
ਦੀਪੇ, ਪੈਸੇ ਤਾਂ ਮੈਂ ਤੈਨੂੰ ਦੇ ਦੂੰਗਾ, ਤੈਨੂੰ ਪਤਾ ਪੈਸੇ ਵਿਆਜ ਤੇ ਦਿੰਨਾ।
ਅੱਛਾ ਜੀ। ਅੱਛਾ ਜੀ।
ਕੋਈ ਚੀਜ਼ ਲੈ ਕੇ ਆਇਆ?
ਹਾਂ ਮੈਂ ਚੀਜ਼ ਲੈ ਕੇ ਆਇਆ ਜੀ, ਮੈਨੂੰ ਦੱਸਿਆ ਤੀ, ਮੈਂ ਤਾਂ ਹੀ ਆਇਆ ਚੀਜ਼ ਲੈ ਕੇ। ਆ ਨਾ ਜੀ, ਮੈਨੂੰ ਵਿਆਹ 'ਚ ਕੜਾ ਪਾਇਆ ਤੀ ਸਹੁਰਿਆਂ ਨੇ, ਇਹ ਦੇਖ ਲਓ ਜੀ, ਡੇਢ ਤੋਲੇ ਦਾ ਜੀ ਇਹ।
ਅਸਲੀ ਆ?
ਅਸਲੀ ਆਈ, ਸਹੁਰਿਆਂ ਨੇ ਤਾਂ ਅਸਲੀ ਓ ਪਾਇਆ ਹੋਣਾ।
ਚਲ ਕੋਈ ਨੀ, ਤੂੰ ਬੈਠ, ਮੈਂ ਪੈਸੇ ਲੈ ਕੇ ਆਇਆ।
ਠੀਕ ਹੈ।
ਆ ਲੈ ਦੀਪੇ, ਗਿਣ ਲਾ।
ਬਸ ਗਿਣਨਾ ਕੀ ਹੈ ਜੀ, ਪੂਰੇ ਹੋਣੇ।
ਹਾਂ, ਵਿਆਜ ਲੱਗੂਗਾ ਦੋ ਰੁਪਏ ਦਾ।
ਕੋਈ ਚੱਕਰ ਨਹੀਂ ਜੀ, ਮੈਨੂੰ ਦੱਸਤਾ ਦੀ ਫੌਜੀ।
ਤੇ ਜਦੋਂ ਪੈਸੇ ਦੇ ਕੇ ਜਾਏਗਾ, ਆਪਦਾ ਕੜਾ ਲੈ ਜੀ।
ਬਸ ਠੀਕ ਆ ਜੀ, ਮੈਨੂੰ ਫੌਜੀ ਸਾਹਿਬ ਨੇ ਤਾਂ ਦੱਸਤਾ ਦੀ ਵੀ ਵਿਆਜ ਤੇ ਦੇਣੇ ਪੈਸੇ। ਕੋਈ ਗੱਲ ਨਹੀਂ, ਮੈਂ ਤੁਹਾਨੂੰ ਨਾ ਜੀ ਪੂਰੇ ਚਾਰ ਮਹੀਨਿਆਂ ਬਾਅਦ ਤੁਹਾਨੂੰ ਹੀ ਲਾਰਾ ਲਾਵਾਂ ਮੈਂ ਤੁਹਾਨੂੰ ਮੈਂ ਚਾਰ ਮਹੀਨਿਆਂ ਬਾਅਦ ਤੀਹ ਹਜ਼ਾਰ ਵਿਆਜ ਸਮੇਤ ਮੋੜ ਜੂੰ ਤੇ ਕੜਾ ਲੈ ਜੂੰਗਾ ਜੀ। ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਸੂਟ ਦਿਖਾ ਦਿਓ ਜੀ ਕੋਈ ਪਾਰਟੀ ਵੇਅਰ ਜਿਹਾ।
ਵਧੀਆ ਜਿਹਾ ਵਿਆਹ ਤੇ ਪਾਉਣ ਨੂੰ।
ਹਾਂ, ਕਿਸ ਰੇਂਜ ਦਾ ਹੋਵੇ ਜੀ?
ਰੇਂਜ ਬਸ ਠੀਕ ਜੀ ਹੋਵੇ।
ਨਹੀਂ ਨਹੀਂ, ਚੱਲ ਜੂਗੀ ਜੀ, ਤੁਸੀਂ ਦਿਖਾ ਦਿਓ ਜੀ। ਚੱਕਰ ਨਹੀਂ, ਕੋਈ ਵਧੀਆ ਦਿਖਾ ਦਿਓ।
ਅੱਛਾ ਅੱਛਾ ਅੱਛਾ।
ਉਹ ਮਸਾਂ ਤਾਂ ਮਨਿੰਦਰ ਕੋਈ ਵਿਆਹ ਸ਼ਾਦੀ ਆਉਂਦਾ, ਕੋਈ ਚੱਕਰ ਨਹੀਂਗਾ।
ਆਹ ਦੇਖੋ ਜੀ,
ਹਾਂਜੀ, ਸੂਟ ਤਾਂ ਸੋਹਣਾ ਨਹੀਂ?
ਹਾਂ, ਇਹਦੀ ਕੀ ਰੇਂਜ ਅੰਕਲ?
ਇਹ ਨੈਚੁਰਲ ਕਰੇਪ ਦਾ ਪੀਸ ਆ। ਇਹ ਅਠੱਤੀ ਸੌ ਪੰਜਾਹ ਰੁਪਏ ਦਾ ਪੀਸ ਆ ਜੀ। ਦੇਖੋ,
ਅੰਕਲ, ਜ਼ਿਆਦਾ ਮਹਿੰਗਾ, ਕੋਈ ਘੱਟ ਰੇਂਜ ਤੱਕ ਦਿਖਾ ਦਿਓ।
ਇੱਕ ਆਹ ਸੂਟ ਦੇਖੋ, ਬਹੁਤ ਸੋਹਣੀ ਆਈਟਮ ਆ।
ਇਹਦੀ ਕੀ ਰੇਂਜ ਆ ਜੀ?
ਇਹ ਸਾਢੇ ਅਠਾਈ ਸੌ ਰੁਪਏ ਦਾ।
ਅੱਛਾ ਜੀ, ਲੈਸ ਲੁਸ ਹੋ ਜੂਗਾ ਨਾ ਜੀ?
ਫੋਰ ਸਾਈਡ ਦੁਪੱਟਾ। ਕੋਈ ਗੱਲ ਨਹੀਂ, ਲੈਸ ਕਰ ਦਾਂਗੇ, ਜਿਸ ਤਰ੍ਹਾਂ ਹੋਊਗਾ ਕਰ ਦਿੰਦੇ ਆ।
ਸੋਹਣਾ ਰੰਗ।
ਹਾਂ, ਦੇਖ ਕੇ ਲਾ ਦਾਂਗੇ ਲੈਸ ਕਰਕੇ।
ਅੱਛਾ, ਮੈਂ ਤਾਂ ਤੈਨੂੰ ਤਾਂ ਹੀ ਕਹਿ ਰਿਹਾ, ਇੰਨੀਆਂ ਦੁਕਾਨਾਂ ਤੇ ਭਕਾਈ ਕਰਿਆ ਜੀ, ਇੱਕ ਤਾਂ ਸੂਟ ਆ ਘੈਂਟਾ, ਕੋਈ ਹੋਰ ਦਿਖਾ ਦਿਓ ਜੀ ਇੱਕ।
ਹਾਂਜੀ, ਸੋਹਣਾ ਤਾਂ ਇਹ ਵੀ ਹੈ। ਹਾਂਜੀ,
ਇੱਕ ਇਹ ਚੀਜ਼ ਆ,
ਆ ਵੀ ਸੋਹਣਾ, ਇਹਦੀ ਕੀ ਰੇਂਜ ਆ ਜੀ?
ਚੌਦਾਂ ਸੌ ਪੰਜਾਹ ਰੁਪਏ ਦਾ।
ਅੱਛਾ ਜੀ,
ਹਾਂਜੀ,
ਇਹ
ਤੁਸੀਂ ਐਂ ਦੱਸ ਦਿਓ ਜੀ ਸਾਨੂੰ ਹੁਣ ਦੋਨਾਂ ਦਾ ਕੀ ਕੀ ਰੇਟ ਲੱਗੂਗਾ ਇੱਕ।
ਕੋਈ ਗੱਲ ਨਹੀਂ, ਇਹ ਤਾਂ ਲੱਗਦੀ ਸਾਢੇ ਤੇਰਾਂ ਸੌ ਰੁਪਏ ਤੁਹਾਡੇ ਵਾਸਤੇ।
ਠੀਕ ਹੈ ਰੇਂਜ ਤਾਂ ਨਹੀਂ ਕਰ ਦਿਓ।
ਬਸ ਜੀ ਕਰ ਦਿਓ ਜੀ, ਦੋ ਡਨ ਕਰ ਦਿਓ।
ਓਕੇ।
ਬਿੱਲ ਕਿੱਥੇ ਹੋਣੇ?
ਆਪਣੇ ਲਈ ਪੱਗਾਂ ਵੀ ਹੈਗੀਆਂ ਸੇਮ ਮੈਚਿੰਗ ਦੀਆਂ।
ਪੱਗਾਂ ਤਾਂ ਰਹਿਣ ਦਿਓ ਜੀ, ਪੱਗਾਂ ਤਾਂ ਵਾਧੂ ਪਈਆਂ ਨੇ।
ਨਹੀਂ ਨਹੀਂ, ਸਾਰੀਆਂ ਪੁਰਾਣੀਆਂ ਹੋਈਆਂ ਪਈਆਂ ਨੇ ਪੱਗਾਂ, ਤੁਸੀਂ ਲੈ ਲਓ।
ਉਹ ਨਹੀਂ ਯਾਰ ਅਮਰਿੰਦਰ, ਕੁਛ ਨਹੀਂ ਹੁੰਦਾ, ਪੱਗਾਂ ਨੂੰ ਕੌਣ ਦੇਖਦਾ, ਤੂੰ ਮੰਨੀ ਦੀ ਹੁੰਦੀ ਆ। ਆ ਜਾਓ ਜੀ ਅੰਕਲ ਜੀ, ਕਰ ਦਿਓ ਬਿੱਲ ਤੁਸੀਂ। ਚੱਲ ਲਿਆਓ ਜੀ। ਹੁਣ ਹੋਰ ਕੀ ਲੈਣਾ?
ਸੱਚ ਮੰਮੀ ਨੇ ਕਿਹਾ ਸੀਗਾ ਵੀ ਕੁੜੀ ਦੇ ਪ੍ਰਾਹੁਣੇ ਵਾਸਤੇ ਪੈਂਟ ਸ਼ਰਟ ਲੈ ਲਿਓ, ਆਪਾਂ ਇੱਥੋਂ ਹੀ ਲੈ ਲੈਂਦੇ ਆ।
ਆਹ ਚੱਲ ਉਰੀ ਦੇਖ ਲੈਂਦੇ ਆ।
ਹਾਂਜੀ, ਆ ਜਾਓ, ਦੇਖ ਲੈਂਦੇ ਆ।
ਵੀਰੇ ਇੱਕ ਪੈਂਟ ਸ਼ਰਟ ਦਿਖਾ ਦਿਓ ਜੀ।
ਕਿੰਨੇ ਸਾਈਜ਼ ਦੀ ਵੀਰੇ?
ਬਸ ਇੰਨਾ ਕੁ ਹੀ ਹੈ ਜੀ।
ਦੇਖ ਲਓ ਜੀ, ਮਤਲਬ ਚੌਂਤੀ ਕਮਰਾ ਜੀ, ਐਕਸਲ ਸ਼ਰਟ ਆਉਂਦੇ ਆ।
ਦੇ ਦੇਣਾ ਵੀਰੇ।
ਫਾਰਮਲ ਦਿਖਾ ਦਿਓ ਜੀ ਪੈਂਟ ਵੀਰੇ।
ਲਓ ਵੀਰੇ, ਫਾਰਮਲ ਦਿਖਾ ਦਿੰਦਾ ਤੁਹਾਨੂੰ। ਲੈ ਵੀਰੇ ਦੇਖੋ,
ਕੋਈ ਚੱਕਰ ਨਹੀਂ ਵੀਰੇ, ਕਲਰ ਚੋਇਸ ਤਾਂ ਬੜੀ ਪਸੰਦ ਆਉਣਾ ਚਾਹੀਦਾ।
ਬਲੈਕ ਬਲੈਕ ਨਹੀਂ ਲੈਂਦੇ ਨਾ ਵਾਈਟ, ਹੋਰ ਕਲਰ ਦੇਖ ਲਓ।
ਫਿਰ ਆਹ ਕਲਰ ਲੈ ਲਓ ਵੀਰੇ, ਬਿਸਕੁਟ ਕਲਰ ਬਹੁਤ ਵਧੀਆ, ਚੈੱਕ ਕਰ ਲਓ ਤੁਸੀਂ।
ਆਹ ਕਲਰ ਸੋਹਣਾ, ਆਹ ਸੋਹਣਾ ਨਹੀਂ, ਆਹ ਕਰ ਦਿਓ ਵੀਰੇ।
ਆਹ ਠੀਕ, ਆਹ ਠੀਕ ਹੈ।
ਇੱਕ ਆਹ ਦੇਖ ਲਓ ਜੇ ਗ੍ਰੇ ਲੈਣਾ।
ਨਹੀਂ, ਆਹ ਸਹੀ ਆ।
ਨਾ ਨਾ, ਇਹ ਆ ਗਈ ਆ, ਆਹ ਠੀਕ ਹੈ।
ਇੱਕ ਸ਼ਰਟ ਦਿਖਾ ਦਿਓ ਵੀਰੇ ਕੋਈ ਫਾਰਮਲ ਸ਼ਰਟ ਦਿਖਾ ਦਿਓ ਕੋਈ।
ਹਾਂਜੀ, ਇਹ ਵੀ ਬਹੁਤ ਵਧੀਆ ਲੱਗੀ।
ਆਹ ਨਹੀਂ ਬਈ, ਆਹ ਆਹ ਨਿਚਲੀ ਦਿਖਾ ਜੀ,
ਆਹ ਦੇਖ ਲਓ ਇੱਕ ਵੀਰੇ।
ਉਹ ਦਿਖਾ ਦਿਓ ਬਈ।
ਲਓ ਵੀਰੇ, ਫਿਰ ਕਾਟਨ ਲੈ ਲਓ, ਕਾਟਰਾਈਜ਼ ਨਹੀਂ ਲੈਣੀ, ਇਹਦਾ ਬੜਾ ਰਿਵਾਜ ਅੱਜ ਕੱਲ੍ਹ।
ਨਹੀਂ
ਇੱਕ ਚੀਜ਼ ਆਹ ਦੇਖ ਲਓ, ਆਹ ਵੀ ਬਹੁਤ ਰਿਵਾਜ ਚੱਲ ਰਿਹਾ ਅੱਜ।
ਵੀਰੇ, ਪਲੇਨ ਸ਼ਰਟ ਹੈਗੀ।
ਆਹ ਲਓ ਵੀਰੇ, ਪਿਸਤਾ ਕਲਰ,
ਹਾਂ, ਆਹ ਕਰ ਆਹ ਕਰ। ਕੀ ਰੇਂਜ ਆ ਵੀਰੇ ਪੈਂਟ ਦੀ?
ਬਾਰਾਂ ਸੌ ਰੁਪਏ ਦਾ ਜੋੜਾ ਵੀਰੇ।
ਜੋੜਾ ਜੀ, ਲੈਸ ਲੁਸ
ਬਾਕੀ ਬਾਊ ਕਰ ਦੇਣਗੇ ਲੈਸ
ਬਸ ਠੀਕ ਆ ਜੀ।
ਠੀਕ ਹੈ।
ਦੇਖ।
ਪੈਂਟ ਕੋਟ ਦੇਖ ਲੈਂਦੇ ਤੁਸੀਂ।
ਪੈਂਟ ਕੋਟ ਸਾਡਾ ਪੈਂਟ ਕੋਟ ਉਰੇ ਬਾਈ ਕੋਲ ਥੋੜੀ ਹੋਣੇ।
ਵੀਰੇ, ਮੈਂ ਸੁਣਿਆ ਤੁਹਾਡੇ ਪੈਂਟ ਕੋਟ ਵੀ ਮਿਲਦੇ ਆ ਰੈਂਟ।
ਹਾਂਜੀ ਬਈ, ਦੇ ਦਨੇ ਵੀਰੇ।
ਦੇਖਿਓ ਤੁਸੀਂ।
ਮੈਂ ਕੀ ਕਰਨਾ ਯਾਰ, ਮੈਂ ਤਾਂ ਵਿਆਹ ਵਾਲਾ ਪਾ ਲੂੰ।
ਓਹੋ, ਹੁਣ ਵਿਆਹ ਵਾਲਾ ਥੋੜਾ ਪਾਉਂਗੇ, ਕਿੰਨੀ ਵਾਰੀ ਤਾਂ ਤੁਸੀਂ ਉਹ ਪਾ ਲਿਆ, ਇੱਕ ਵਾਰੀ ਚੈੱਕ ਤਾਂ ਕਰਿਆ ਆਓ।
ਉਹ ਯਾਰ ਛੱਡ, ਮੈਨੂੰ ਕਿਹਨੇ ਦੇਖਣਾ।
ਆ ਜਾ ਬਈ, ਕੇਰਾ ਦੇਖ ਤਾਂ ਲੈ, ਆ ਜਾ ਦਿਖਾਵਾਂ ਤੈਨੂੰ।
ਵੀਰੇ ਦਿਖਾ ਦਿਓ ਤੁਸੀਂ, ਦੇਖਿਓ ਤੁਸੀਂ।
ਭੱਜ ਭੱਜ ਆ ਜਾ, ਭੱਜ। ਆ ਜਾਓ ਜੀ, ਆ ਦਿਖਾਉਣਾ ਤੁਹਾਨੂੰ ਪੈਂਟ ਕੋਟ। ਲੈ ਵੀਰੇ, ਕਲਰ ਦੇਖ ਤੂੰ।
ਹੋਰ ਕਲਰ ਦੇਖ।
ਲੈ ਵੀਰੇ, ਕਾਫੀ ਲੈ ਲੈ, ਕਲਰ ਵਾਧੂ ਨੇ ਦੇਖ ਆਪਣੇ ਕੋਲ, ਕਲਰ ਵਾਲੀ ਗੱਲ ਆ ਕੋਈ। ਆ ਫੜਾ ਦੇ ਮੈਨੂੰ ਯਾਰ, ਕੋਈ ਚੱਕਰ ਨਹੀਂ। ਲੈ ਵੀਰੇ, ਗ੍ਰੀਨ ਲੈਣਾ, ਗ੍ਰੀਨ ਲੈ।
ਆਹ ਤਾਂ ਰਹਿਣ ਦੇ ਬਈ, ਆਹ ਆਹ ਠੀਕ ਆ ਜੀ। ਕੀ ਰੇਟ ਆ ਵੀਰੇ ਆਪਣਾ ਰੈਂਟ?
ਦੋ ਹਜ਼ਾਰ ਰੁਪਏ ਰੈਂਟ ਹੈ ਵੀਰੇ ਆਪਣਾ।
ਉਹ ਵੀਰੇ ਮੇਰੇ ਕੋਲੇ ਇੰਨੇ ਪੈਸੇ ਹੈ ਨਹੀਂ ਯਾਰ, ਤੈਨੂੰ ਸਹੀ ਦੱਸਾਂ ਮੈਂ ਤਾਂ ਫੈਕਟਰੀ 'ਚ ਲੱਗਿਆ ਵਾ। ਮੇਰੀ ਆ ਸਾਲੀ ਦਾ ਵਿਆਹ, ਮੇਰੇ ਘਰ ਵਾਲੀ ਤਾਂ ਮੇਰੀ ਸ਼ਾਪਿੰਗ ਕਰਾਉਣਾ ਮਜਬੂਰੀ ਆ।
ਵੀਰੇ ਹਜ਼ਾਰ ਲਾ ਦਾਂਗੇ, ਚੱਲ ਤੂੰ ਲੈ ਲੈ ਯਾਰ।
ਗੱਲ ਹਜ਼ਾਰ ਦੀ ਨਹੀਂ ਵੀਰੇ, ਤੂੰ ਉਹਨੂੰ ਬਹਾਨਾ ਮਾਰਦੀ ਵੀ ਉਹਦੇ ਤਾਂ ਫਿੱਟ ਨਹੀਂ ਆਇਆ ਕੋਈ, ਤੂੰ ਰਹਿਣ ਦੇ ਵੀਰੇ ਯਾਰ।
ਵੀਰੇ ਇਨਸਾਨੀਅਤ ਵੀ ਕੋਈ ਚੀਜ਼ ਹੈ, ਕੋਈ ਚੱਕਰ ਨਹੀਂਗਾ। ਤੂੰ ਤਿੰਨ ਸੌ ਰੁਪਏ ਡਰਾਈ ਕਲੀਨ ਦਾ ਦੇ ਦੇ, ਚੱਲ ਕੋਈ ਚੱਕਰ ਨਹੀਂ, ਚੱਲ ਤੂੰ ਲੈ ਚੱਲ।
ਠੀਕ ਆ ਵੀਰੇ।
ਆ ਰਿਹਾ ਮੈਂ, ਚੱਲ।
ਆ ਦੇਖੀ ਮਨਿੰਦਰ ਕਲਰ ਸੋਹਣਾ
ਹਾਂਜੀ, ਬਹੁਤ ਜ਼ਿਆਦਾ ਸੋਹਣਾ, ਤੁਹਾਡੇ ਪਾਇਆ ਵੀ ਸੋਹਣਾ ਲੱਗੂਗਾ।
ਵੀਰੇ, ਕਰ ਦਿਓ ਫਿਰ ਬੁੱਕ।
ਆ ਜਾਓ ਵੀਰੇ, ਕਰ ਦੇਣਾ ਬੁੱਕ। ਆ ਲਓ ਜੀ, ਕਰ ਦੋ ਬੁੱਕ ਜੀ।
ਕਿੰਨੀ ਤਰੀਕ ਨੂੰ ਪਾਉਣਾ ਵੀਰੇ?
ਪੱਚੀ ਨੂੰ ਪਾਉਣਾ ਜੀ।
ਬਸ ਚੌਵੀ ਨੂੰ ਲੈ ਜਾਓ ਵੀਰੇ।
ਠੀਕ ਹੈ ਜੀ। ਆ ਪੈਂਟ ਸ਼ਰਟ ਦੇ ਕਿੰਨੇ ਪੈਸੇ ਨੇ ਜੀ?
ਇਹਦਾ ਵੈਸੇ ਬਣਦਾ ਤਾਂ ਬਾਰਾਂ ਸੌ ਹੈ ਵੀਰੇ, ਡਿਸਕਾਊਂਟ ਕਰਕੇ ਹਜ਼ਾਰ ਰੁਪਏ ਦੇ ਦਿਓ।
ਅੱਛਾ ਜੀ, ਹਲੋ
ਆ ਦੇ ਦਿਓ ਜੀ ਤੁਹਾਡੇ ਪੈਸੇ। ਇਹਦੇ ਪੈਸੇ ਵੀਰੇ ਉਦੋਂ ਦੇ ਦਿਓ ਜਦੋਂ ਲੈ ਕੇ ਜਾਓਗੇ।
ਠੀਕ ਆ ਜੀ, ਚੰਗਾ ਵੀਰੇ।
ਮੈਂ ਬਾਕੀ ਦੱਸ ਦਿੰਦਾ ਵੀਰੇ, ਕਰ ਦਿੰਦਾ।
ਹੋਰ ਤਾਂ ਨਹੀਂ ਲੈਣਾ ਮਨਿੰਦਰ ਕੁਛ?
ਬਸ ਥੋੜਾ ਜਿਹਾ ਮੇਕਅਪ ਦਾ ਸਮਾਨ ਲੈਣਾ ਜੀ। ਬਸ ਫਿਰ ਆਪਾਂ ਲੈ ਕੇ ਚੱਲਦੇ, ਉਹ ਵੀ ਹਨੇਰਾ ਹੋਈ ਜਾਂਦਾ ਜੀ।
ਹਾਂ ਹਾਂ, ਮੈਂ ਭੁੱਲ ਗਿਆ, ਸਹੀ ਗੱਲ ਆ।
ਹਨਾ।
ਆਓ ਦੁਕਾਨ ਤੇ ਲੈ ਲਈ ਸਾਹਮਣੇ।
ਹਾਂਜੀ, ਆ ਜਾਓ।
ਹੋਰ ਤਾਂ ਨਹੀਂ ਕੋਈ ਕਰੀਮ ਕਰੂਮ ਲੈ ਲੈ ਕਦੀ?
ਬਸ ਗਾਹ ਦੇ ਦਿਓ, ਵੈਸੇ ਦੇ ਦਿਓ।
ਲੈ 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 ਕੋਈ
ਠੀਕ ਹੈ, ਹਾਂਜੀ, ਆਹ ਕਰ ਦਿਓ ਬਸ।
ਬਸ ਦੇ ਦਿਓ ਇੱਕ ਉਹ ਦੇ ਦਿਓ। ਹਣੀ ਕਿੰਨੇ ਪੈਸੇ ਹੋ ਗਏ ਜੀ?
ਇਹ ਹੋ ਗਏ ਇੱਕ ਹਜ਼ਾਰ ਪੰਜਾਹ ਜੀ।
ਲੈਸ ਲੁਸ ਕਰ ਦਿਓ ਜੀ।
ਲੈਸ ਕਰਕੇ ਲਾਉਂਦੇ ਜੀ, ਫਿਕਸ ਰੇਟ ਹੈ ਸਾਡੇ।
ਆ ਲਓ ਜੀ, ਹਜ਼ਾਰ ਠੀਕ ਆ ਜੀ। ਬਸ ਠੀਕ ਠੀਕ ਹੈ ਜੀ, ਚੰਗਾ ਜੀ।
ਠੀਕ ਹੈ ਜੀ।
ਚੱਲ ਮਨਿੰਦਰ ਛੇਤੀ ਕਰ, ਲੇਟ ਹੋ ਰਿਹਾ ਕੰਮ, ਛੇਤੀ ਕਰ। ਚੱਲ ਚੱਲੀਏ ਚੱਲ।
ਤੁਹਾਡਾ ਕੜਾ ਕਿੱਧਰ ਗਿਆ? ਪਾਇਆ ਕਿਉਂ ਨਹੀਂ ਤੁਸੀਂ?
ਉਹ ਮੈਂ ਜਾਣ ਕੇ ਨਹੀਂ ਪਾਇਆ, ਮੈਨੂੰ ਤਾਂ ਬੁਰਾ ਲੱਗਦਾ। ਤੂੰ ਚੱਲ ਆਈ,
ਹੱਦ ਕਰਦੇ ਤੁਸੀਂ। ਜੀਜਾ ਜੀ ਵਰਗੇ ਆਉਣਗੇ, ਨਾਲੇ ਮੰਮੀ ਡੈਡੀ ਹੋਰੇ ਹੋਣਗੇ, ਆਖਣਗੇ ਆਪ ਤਾਂ ਸੱਜੀ ਫਿਰਦੀ ਆ, ਪ੍ਰਾਹੁਣੇ ਦੇ ਕੜਾ ਵੀ ਨਹੀਂ ਪਾਇਆ।
ਉਹ ਮੈਂ ਆਪੇ ਕਹਿ ਦੂੰ ਵੀ ਮੈਂ ਨਹੀਂ ਪਾਇਆ। ਕਿਹਾ ਚੱਲ ਮਨਿੰਦਰ, ਤੂੰ ਕਹਿ ਰਿਹਾ ਲੇਟ ਹੋ ਰਿਹਾ, ਚੱਲ।
ਨਹੀਂ ਨਹੀਂ, ਮੈਂ ਲੈ ਕੇ ਆਉਣੀ ਕੜਾ, ਤੁਸੀਂ ਮੰਨਦੇ ਨਹੀਂ ਹੁੰਦੇ।
ਉਹ ਤੂੰ ਮੰਨ,
ਮੈਂ ਲੈ ਕੇ ਆਉਣੀ। ਤੁਸੀਂ ਗੱਲ ਸੁਣੋ, ਅਲਮਾਰੀ 'ਚ ਤਾਂ ਕੜਾ ਹੈ ਹੀ ਨਹੀਂ, ਕਿੱਧਰ ਗਿਆ?
ਉਹ ਚੱਲ ਉਰਾਂ ਪਰਾਂ ਹੋਊਗਾ, ਆਪਾਂ ਫੇਰ ਆ ਕੇ ਲੱਭ ਲਾਂਗੇ। ਤੈਨੂੰ ਤਾਂ ਹੀ ਕਹਿ ਰਿਹਾ ਲੇਟ ਹੋ ਗਏ, ਚੱਲ ਚੱਲੀਏ।
ਤੁਸੀਂ ਕਮਾਲ ਕਰਦੇ ਹੋ, ਸਿਉਣੇ ਦਾ ਕੜਾ ਸੀ, ਘੁਮਾ ਚ ਗਿਆ, ਤੁਹਾਨੂੰ ਫਿਕਰ ਹੀ ਨਹੀਂ ਹੈਗੀ ਕੋਈ।
ਉਹ ਉਰਾਂ ਪਰਾਂ ਹੋਊਗਾ, ਆਪਾਂ ਆ ਕੇ ਟੋਲ ਲਾਂਗੇ, ਲੇਟ ਹੋ ਰਿਹਾ, ਚੱਲ ਚੱਲੀਏ।
ਪੱਕਾ ਕੋਈ ਹੋਰ ਗੱਲ ਆ? ਗੱਲ ਦੱਸ ਦੋ ਕੀ ਆ ਮੈਨੂੰ, ਕੜਾ ਕਿੱਥੇ ਆ?
ਯਾਰ ਗੱਲ ਨੂੰ ਮੈਂ ਵੇਚ ਗਿਆ, ਤੂੰ ਐਂ ਕਰ ਰਹੀ ਆ, ਚੱਲ ਚੱਲੀਏ।
ਬਸ ਮੈਂ ਨਹੀਂ ਜਾਂਦੀ ਵਿਆਹ ਜੇ ਨਹੀਂ ਦੱਸਦੇ ਤਾਂ।
ਉਹ ਯਾਰ ਉਹ ਤਾਂ ਹੈ ਨਹੀਂ।
ਕਿਉਂ
ਉਹ ਯਾਰ ਮੈਂ ਉਹ ਤਰਿਆ ਸੀ ਕਾਲੇ ਕੋਲੇ, ਮੈਂ ਪੈਸੇ ਲਿਆਇਆ ਸੀ ਉਤੋਂ।
ਤੁਸੀਂ ਦੱਸਿਆ ਕਿਉਂ ਨਹੀਂ ਮੈਨੂੰ? ਤੁਸੀਂ ਫੇਰ ਉਹੀ ਗੱਲ ਕਰਤੀ। ਮੈਂ ਤੁਹਾਨੂੰ ਉਹਦੇ ਵੀ ਕਿਹਾ ਸੀ ਵੀ ਜਦੋਂ ਆਪਾਂ ਇੱਕ ਦੂਜੇ ਦੇ ਦੁੱਖ ਸੁੱਖ 'ਚ ਹੀ ਨਹੀਂ ਖੜ ਸਕਦੇ, ਫਿਰ ਆਪਣੇ ਨਾਲ ਹੋਣ ਦਾ ਵੀ ਕੀ ਫਾਇਦਾ? ਤੁਸੀਂ ਮੈਨੂੰ ਕਿਉਂ ਨਹੀਂ ਦੱਸਿਆ? ਮੈਂ ਪੁਰਾਣੇ ਕੱਪੜੇ ਪਾ ਜਾਂਦੀ ਵਿਆਹ 'ਚ।
ਉਹ ਯਾਰ ਆਪਾਂ ਨੇ ਤੈਨੂੰ ਆਹ ਕੱਪੜੇ ਲੀੜੇ ਨਹੀਂ ਦਵਾਉਣੇ ਤੇ ਮੇਰੇ ਕੋਲੇ ਪੈਸੇ ਨਹੀਂ ਹੈਗੇ ਉਦਣ। ਫਿਰ ਮੈਨੂੰ ਇਹ ਤੀ ਤੈਨੇ ਇੰਨੇ ਸਾਲ ਬਾਅਦ ਤਾਂ ਕੱਪੜੇ ਮੰਗੇ ਨੇ, ਮੇਰਾ ਵੀ ਫਰਜ਼ ਬਣਦਾ। ਤੂੰ ਕੁਛ ਨਹੀਂ ਹੁੰਦਾ, ਆਪਾਂ ਆ ਕੇ ਛੜਾ ਲੂੰਗਾ ਤੂੰ ਮੈਂ ਚਾਰ ਪੰਜ ਮਹੀਨਿਆਂ ਬਾਅਦ।
ਜੇ ਤੁਹਾਡੇ ਤੇ ਗਰੀਬੀ ਹੈ ਨਾ, ਤਾਂ ਮੇਰੇ ਤੇ ਵੀ ਗਰੀਬੀ ਰਹੂਗੀ। ਆ ਸੋਹਣੇ ਕੱਪੜੇ ਫਿਰ ਪਾਏ ਵਧੀਆ ਨਹੀਂ ਲੱਗਣਗੇ। ਕੋਈ ਗੱਲ ਨੀ, ਤੁਸੀਂ ਖੜੋ, ਦੋ ਮਿੰਟ ਵੇਟ ਕਰੋ, ਮੈਂ ਆਈ। ਆ ਲਓ ਪੈਸੇ ਤੇ ਹੁਣੇ ਛੁਡਾ ਕੇ ਲੈ ਕੇ ਆਓ ਕੜਾ।
ਓਏ ਤੇਰੇ ਕੋਲੇ ਇੰਨੇ ਪੈਸੇ ਕਿੱਥੋਂ ਆ ਗਏ?
ਇਹ ਜਿਹੜੇ ਮੈਨੂੰ ਸ਼ਗਨਾਂ ਦੇ ਆਉਂਦੇ ਸੀਗੇ, ਉਹ ਮੈਂ ਇਕੱਠੇ ਕਰ ਲੈਂਦੀ ਸੀਗੀ। ਮੈਨੂੰ ਐ ਸੀਗਾ ਜਦੋਂ ਪੰਜਾਹ ਹਜ਼ਾਰ ਹੋ ਗਿਆ ਨਾ, ਐਫ ਡੀ ਕਰਾ ਲੂੰਗੀ।
ਉਹ ਯਾਰ ਇਹ ਨਹੀਂ ਮੈਂ ਲੈ ਸਕਦਾ ਤਾਂ ਯਾਰ ਤੇਰੇ ਪੈਸੇ ਨੇ, ਫੜ ਤੂੰ।
ਆਪਣੇ 'ਚ ਤੇਰਾ ਮੇਰਾ ਕਦੋਂ ਹੋ ਗਿਆ? ਤੁਸੀਂ ਨਾ ਪੈਸੇ ਫੜੋ ਤੇ ਆਪਦਾ ਕੜਾ ਛੁਡਾ ਕੇ ਲੈ ਕੇ ਆਓ, ਨਹੀਂ ਤਾਂ ਉਹਨਾਂ ਟਾਈਮ ਵਿਆਹ ਨਹੀਂ ਜਾਂਦੀ, ਫੇਰ ਹੀ ਜਾਊਂਗੀ ਜੇ ਕੜਾ ਵਾਪਸ ਲੈ ਕੇ ਆਉਂਗੇ ਤਾਂ।
ਆ ਗਏ, ਆ ਜਾਓ ਆ ਜਾਓ, ਬਹੁਤ ਲੇਟ ਹੋ ਗਏ ਆਪਾਂ।
ਆ ਚੱਕ ਕੜਾ
ਤੁਸੀਂ ਪਾਓ ਇਹਨੂੰ ਹੁਣ।
ਆਪਾਂ, ਮੈਂ ਉੱਥੇ ਹੀ ਪਾ ਲੂੰ ਜਾ ਕੇ। ਚੱਲ ਚੱਲੀਏ, ਲੇਟ ਹੋ ਗਿਆ
ਓਹੋ, ਤੁਸੀਂ ਬਹੁਤ ਜਿੱਦ ਕਰਦੇ ਹੋ, ਜਮੀ ਨਹੀਂ ਗੱਲ ਸੁਣਦੇ ਮੇਰੀ। ਚਲੋ।
ਸਤਿ ਸ਼੍ਰੀ ਅਕਾਲ ਦੋਸਤੋ, ਪਹਿਲਾਂ ਤਾਂ ਤੁਹਾਡਾ ਸਵਾਗਤ ਆ Patiala pictures ਚੈਨਲ ਦੇ ਉੱਤੇ। ਤੁਸੀਂ ਇੰਨੀ ਸਪੋਰਟ ਕਰ ਰਹੇ ਹੋ ਇੱਕ ਨਵੇਂ ਚੈਨਲ ਨੂੰ। ਇਸ ਚੈਨਲ ਨੂੰ ਬਣਾਉਣ ਦਾ ਮਕਸਦ ਸਾਡਾ ਇਹੀ ਸੀਗਾ ਕਿ ਅਸੀਂ Jaggie tv ਦੇ ਉੱਤੇ ਜਿਹੜਾ ਕੰਟੈਂਟ ਬਣਾਉਂਦੇ ਸੀਗੇ, ਲੌਂਗ ਫਾਰਮੈਟ ਵੀਡੀਓਜ਼ ਬਣਾਉਂਦੇ ਸੀਗੇ, ਪਰ ਜਦੋਂ ਅਸੀਂ Patiala pictures ਬਣਾਉਣ ਬਾਰੇ ਸੋਚਿਆ ਸੀਗਾ ਬਾਈ ਨੇ, ਤਾਂ ਇਹ ਸੋਚਿਆ ਸੀਗਾ ਕਿ ਉਸ ਤੇ ਅਸੀਂ ਉਸ ਉਹ ਤਰ੍ਹਾਂ ਦਾ ਕੰਟੈਂਟ ਬਣਾਵਾਂਗੇ ਸ਼ਾਰਟ ਫਾਰਮ, ਜਿਹੜਾ ਤੁਸੀਂ ਜਲਦੀ ਤੋਂ ਜਲਦੀ ਦਸ ਮਿੰਟ ਦੇ ਅੰਦਰ ਅੰਦਰ ਦੇਖ ਸਕੋ ਤੇ ਉਸ ਨੂੰ ਪਿਆਰ ਦੇ ਸਕੋ। ਤੇ ਤੁਸੀਂ ਉਸ ਨੂੰ ਪਿਆਰ ਵੀ ਦਿੱਤਾ, ਬਹੁਤ ਸਪੋਰਟ ਵੀ ਦਿੱਤੀ ਆ। ਪਰ ਹੁਣ ਆਪਾਂ ਨੇ ਵਿਊਜ਼ ਬਹੁਤ ਜ਼ਿਆਦਾ ਗੇਨ ਕਰ ਲਏ ਨੇ ਚੈਨਲ ਦੇ ਉੱਤੇ, ਅੱਗੇ ਵੀ ਹੋਰ ਵੀ ਜ਼ਿਆਦਾ ਗੇਨ ਕਰਾਂਗੇ, ਪਰ ਆਪਾਂ ਨੇ ਸਬਸਕ੍ਰਾਈਬਰਾਂ ਉੱਤੇ ਹੁਣ ਫੋਕਸ ਕਰਨਾ ਆ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜਿਨ੍ਹਾਂ ਨੇ ਨਹੀਂ ਕੀਤਾ ਹੋਇਆ। ਜਦੋਂ ਮੈਂ ਪਰਸੈਂਟੇਜ ਦੇਖੀ ਚੈਨਲ ਦੀ ਐਨਾਲਿਟਿਕਸ ਦੇ ਵਿੱਚ ਜਾ ਕੇ, ਤਾਂ ਜਿਹੜੇ ਨਾਨ ਸਬਸਕ੍ਰਾਈਬਰ ਨੇ ਉਹ ਬਹੁਤ ਜ਼ਿਆਦਾ ਨੇ ਤੇ ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਹੋਇਆ ਚੈਨਲ ਨੂੰ ਉਹ ਬਹੁਤ ਘੱਟ ਨੇ। ਸੋ ਆਪਾਂ ਨੇ ਹੁਣ ਸਬਸਕ੍ਰਾਈਬਰ ਵਧਾਉਣੇ ਨੇ ਚੈਨਲ ਦੇ ਉੱਤੇ। ਐਦਾਂ ਦੀਆਂ ਸੋਹਣੀਆਂ ਸੋਹਣੀਆਂ ਵੀਡੀਓਜ਼ ਤਾਂ ਹੀ ਤੁਹਾਡੇ ਤੱਕ ਆਉਣਗੀਆਂ ਜੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋਗੇ, ਵਿਊਜ਼ ਦੋਗੇ, ਲਾਈਕ ਕਰੋਗੇ, ਸ਼ੇਅਰ ਕਰੋਗੇ। ਬਾਕੀ ਬਾਈ ਤੂੰ ਕੀ ਕਹਿਣਾ ਚਾਹੇਗਾ, ਕਿੱਦਾਂ ਦਾ ਸਫ਼ਰ ਰਿਹਾ ਤੇਰਾ ਹੁਣ ਤੱਕ ਦਾ?
ਮੈਂ। ਹੁਣ ਤੱਕ ਦਾ ਸਫ਼ਰ ਬਾਈ ਮੇਰਾ ਬੜਾ ਮਜ਼ੇਦਾਰ ਰਿਹਾ। ਸੋਚਿਆ ਕੁਝ ਹੋਰ ਤੀ, ਬਣ ਕੁਝ ਹੋਰ ਗਿਆ। ਕਰੀ ਤੀ ਸਟਾਰਟਿੰਗ ਬਲੌਗਿੰਗ, ਪਰ ਚੇਂਜ ਕਰਤਾ ਕੰਮ, ਸ਼ਾਰਟ ਵੀਡੀਓ ਲਿਆਂਦੀ ਆ। ਉਮੀਦ ਨਹੀਂ ਤੀ ਵੀ ਇੰਨਾ ਪਿਆਰ ਦੋਗੇ। ਕਈ ਤਾਂ ਇੰਨੀਆਂ ਵੀਡੀਓ ਵਾਇਰਲ ਹੋ ਗਈਆਂ ਹੱਦੋਂ ਵੱਧ ਕਿ ਹਰ ਇੱਕ ਬੰਦਾ ਸਾਨੂੰ ਪਹਿਚਾਣ ਲੱਗ ਗਿਆ।
ਹੁਣ ਹੁਣ ਸਾਨੂੰ ਬਸ ਤੁਹਾਡੇ ਤੋਂ ਇਹੀ ਉਮੀਦ ਆ, ਅਸੀਂ ਇਸ ਨੂੰ ਨਵੇਂ ਉਪਰਾਲੇ ਨੂੰ ਜਿੱਦਾਂ ਸ਼ੁਰੂ ਕਰਿਆ, ਇਸ ਨੂੰ ਅਸੀਂ ਹੋਰ ਵਧੀਆ ਤਰੀਕੇ ਨਾਲ, ਹੋਰ ਵਧੀਆ ਪ੍ਰੋਡਕਸ਼ਨ ਦੇ ਨਾਲ ਅੱਗੇ ਲੈ ਕੇ ਜਾਵਾਂਗੇ, ਪਰ ਤੁਹਾਡਾ ਸਾਥ ਬਹੁਤ ਜ਼ਰੂਰੀ ਆ। ਵੀਡੀਓ ਨੂੰ ਪਿਆਰ ਜ਼ਰੂਰ ਦਿਆ ਕਰੋ, ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਕੇ ਜਾਇਓ, ਲਾਈਕ ਜ਼ਰੂਰ ਕਰਕੇ ਜਾਇਓ। ਵੀਡੀਓਜ਼ ਬਹੁਤ ਆਉਣਗੀਆਂ Jaggie tv ਤੇ ਵੀ, Patiala pictures ਤੇ ਵੀ। ਸੋ ਬਣੇ ਰਹੋ, ਸਾਥ ਬਣਾਏ ਰੱਖੋ। ਸਤਿ ਸ਼੍ਰੀ ਅਕਾਲ।
ਦੇਖਦੇ ਰਹੋ Patiala pictures.
ਸਬਸਕ੍ਰਾਈਬ ਕਰ ਲਿਓ। ਡਨ।
ਹਾਂਜੀ, ਦੇਖ ਲਈ ਵੀਡੀਓ? ਜੇ ਦੇਖ ਲਈ ਤਾਂ ਇਹਨੂੰ ਸ਼ੇਅਰ ਕਰਿਓ। ਜਿਵੇਂ ਤੁਸੀਂ ਪਹਿਲੇ ਪਾਰਟ ਨੂੰ, ਮੈਂ ਕਹਿੰਦਾ ਪਹਿਲੇ ਪਾਰਟ ਨੂੰ ਧਮਾਕਾ ਹੀ ਕਰਤਾ YouTube ਤੋਂ ਔਰ Facebook ਤੇ, ਤਾਂ ਹੀ ਅਸੀਂ ਦੂਜਾ ਪਾਰਟ ਲੈ ਕੇ ਆਏ ਹਾਂ। ਜੇ ਦੂਜਾ ਪਾਰਟ ਹੋਰ ਸ਼ੇਅਰ ਕਰੋਗੇ ਤਾਂ ਅਸੀਂ ਤੀਜਾ ਲੈ ਕੇ ਆਵਾਂਗੇ। ਹਾਂ ਕੁੜੀਏ, ਤੂੰ ਦੱਸ ਕੋਈ ਚੀਜ਼।
ਕੀ ਦੱਸਾਂ, ਮੈਨੂੰ ਤਾਂ ਬਹੁਤ ਵਧੀਆ ਲੱਗਿਆ। ਹੁਣ ਤੁਸੀਂ ਵੀ ਸਾਨੂੰ ਦੱਸੋ, ਸ਼ੇਅਰ ਕਰੋ ਨਾਲੇ ਵੀਡੀਓ ਨੂੰ, ਨਾਲੇ ਦੱਸੋ ਸਾਨੂੰ ਵੀ ਤੁਹਾਨੂੰ ਸਾਡਾ ਐਕਟ ਕਿਵੇਂ ਲੱਗਿਆ, ਸਾਡੀ ਸਟੋਰੀ ਕਿਵੇਂ ਲੱਗੀ, ਤੇ ਵੱਧ ਤੋਂ ਵੱਧ ਕਮੈਂਟ ਕਰੋ।
ਜੇ ਸਾਡੇ ਤੀਜੇ ਪਾਰਟ 'ਚ ਇਹੀ ਜੋੜੀ ਦੇਖਣਾ ਚਾਹੁੰਦੇ ਹੋ ਤਾਂ ਉਹ ਵੀ ਕਮੈਂਟ ਕਰਿਓ। ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ।